ਇੱਕ ਵਾਰ ਇੱਕ ਵਿਅਕਤੀ ਆਪਣੇ ਇਸ਼ਟ ਦੇਵ ਨੂੰ ਸ਼ਿਕਾਇਤ ਕਰਦਾ ਹੈ ਕਿ ਹੇ ਮੇਰੇ ਇਸ਼ਟ ਦੇਵ, ਮੈਨੇ ਤੁਹਾਡੇ ਸਥਾਨ ਤੇ ਆ ਕੇ, ਤੁਹਾਡੇ ਧਾਰਮਿਕ ਸਥਾਨ ਤੇ ਆ ਕੇ ਲੋਕਾਂ ਦੀ, ਸੰਗਤਾਂ ਦੀ ਬਹੁਤ ਸੇਵਾ ਕੀਤੀ, ਜੂਠੇ ਬਰਤਨ ਸਾਫ਼ ਕੀਤੇ, ਉਹਨਾਂ ਦੇ ਜੁੱਤੇ ਸਾਫ਼ ਕੀਤੇ, ਸਾਫ਼ ਸਫਾਈ ਵੀ ਕੀਤੀ, ਗਰੀਬਾਂ ਦੀ ਵੀ ਮਦਦ ਕੀਤੀ, ਬਿਮਾਰਾਂ ਦਾ ਇਲਾਜ ਵੀ ਕਰਵਾਇਆ, ਲਾਚਾਰਾਂ ਨੂੰ ਵੀ ਮਦਦ ਦਿੱਤੀ, ਭੁੱਖੇ ਨੂੰ ਖਾਣਾ ਵੀ ਖਵਾਇਆ। ਪਰ ਅੱਜ ਮੈਂ ਖੁਦ ਬਿਮਾਰ ਹਾਂ, ਖੁਦ ਪਰੇਸ਼ਾਨ ਹਾਂ, ਅਜਿਹਾ ਕਿਉਂ? ਤਾਂ ਉਸ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਔਰ ਉਹ ਆਵਾਜ਼ ਉਸ ਨੂੰ ਪੁੱਛਦੀ ਹੈ ਕਿ ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਲੋਕਾਂ ਦੀ ਸੇਵਾ ਕੀਤੀ, ਤੁਸੀਂ ਸੰਗਤਾਂ ਦੀ ਸੇਵਾ ਕੀਤੀ ਔਰ ਇਸ ਤਰ੍ਹਾਂ ਦੀ ਸੇਵਾ ਹਰੇਕ ਇਨਸਾਨ ਨੂੰ ਕਰਨੀ ਚਾਹੀਦੀ ਹੈ, ਇਹ ਬਹੁਤ ਪ੍ਰਸ਼ੰਸਾ ਵਾਲੀ ਗੱਲ ਹੈ। ਪਰ ਕੀ ਤੁਸੀਂ ਕਦੇ ਆਪਣੇ ਆਪ ਦੀ ਸੇਵਾ ਕੀਤੀ? ਜਦੋਂ ਉਸਨੇ ਆਵਾਜ਼ ਦੀ ਦਿਸ਼ਾ ਵੱਲ ਮੁੜ ਕੇ ਦੇਖਿਆ ਤਾਂ ਸਾਹਮਣੇ ਇੱਕ ਸੰਤ ਮਹਾਤਮਾ ਖੜੇ ਸਨ। ਇਹ ਆਵਾਜ਼ ਉਹਨਾਂ ਦੀ ਸੀ। ਉਸਨੇ ਕਿਹਾ, ਮਹਾਰਾਜ, ਇਹ ਤੁਸੀਂ ਕਿਹੋ ਜਿਹਾ ਸਵਾਲ ਪੁੱਛਿਆ ਹੈ? ਮੈਂ ਆਪਣੀ ਸੇਵਾ ਤਾਂ ਕੀਤੀ ਹੈ, ਮੈਂ ਹਰ ਰੋਜ਼ ਖਾਣਾ ਖਾਧਾ ਹੈ, ਹਰ ਰੋਜ਼ ਮੈਂ ਆਪਣੇ ਸਰੀਰ ਦੀ ਸਾਫ਼ ਸਫਾਈ ਕੀਤੀ ਹੈ, ਹੋਰ ਵੀ ਜੋ ਚੀਜ਼ ਮੈਨੂੰ ਚਾਹੀਦੀ ਹੈ ਉਹ ਮੈਂ ਕੀਤੀ ਹੈ, ਤਾਂ ਕਮੀ ਕਿੱਥੇ ਰਹੇ? ਤਾਂ ਉਸ ਮਹਾਤਮਾ ਨੇ ਪੁੱਛਿਆ ਕਿ ਬੱਚੇ, ਤੁਸੀਂ ਉਹ ਕੰਮ ਤਾਂ ਕੀਤੇ ਜਿਹੜੇ ਤੁਹਾਨੂੰ ਜ਼ਰੂਰੀ ਲੱਗੇ, ਪਰ ਤੁਸੀਂ ਉਹ ਕੰਮ ਨਹੀਂ ਕੀਤੇ ਕਿ ਜੋ ਤੁਹਾਡੇ ਵਾਸਤੇ ਹੋਰ ਵੀ ਜ਼ਰੂਰੀ ਸੀ। ਤਾਂ ਉਹ ਇਨਸਾਨ ਹੋਰ ਜ਼ਿਆਦਾ ਦੁਚਿੱਤੀ ਦੇ ਵਿੱਚ ਪੈ ਗਿਆ ਕਿ ਮੈਂ ਅਜਿਹਾ ਕੀ ਕੰਮ ਨਹੀਂ ਕੀਤਾ ਜਿਸ ਦੇ ਕਾਰਨ ਕਰਕੇ ਮੈਨੂੰ ਇਹ ਸਮੱਸਿਆ ਆਈ। ਤਾਂ ਉਸਨੇ ਪੁੱਛਿਆ ਕਿ ਇਹੋ ਜਿਹਾ ਕਿਹੜਾ ਕੰਮ ਰਹਿ ਗਿਆ ਜਿਹੜਾ ਕਿ ਮੈਨੂੰ ਕਰਨਾ ਚਾਹੀਦਾ ਸੀ ਤੇ ਮੈਂ ਨਹੀਂ ਕੀਤਾ। ਉਹਨਾਂ ਸੰਤ ਮਹਾਤਮਾ ਨੇ ਕਿਹਾ ਕਿ ਬੱਚੇ, ਜੋ ਤੁਸੀਂ ਕੰਮ ਕੀਤਾ ਹੈ ਉਹ ਤੁਸੀਂ ਆਪਦੇ ਤਨ ਲਈ ਕੀਤਾ ਹੈ, ਪਰ ਤੁਸੀਂ ਆਪਦੇ ਮਨ ਲਈ ਕੀ ਕੰਮ ਕੀਤਾ ਹੈ? ਆਪਦੀ ਮਨ ਦੀ ਸੰਤੁਸ਼ਟੀ ਦੇ ਲਈ, ਆਪਦੇ ਮਨ ਦੀ ਸ਼ਾਂਤੀ ਦੇ ਲਈ, ਆਪਦੇ ਮਨ ਦੇ ਆਨੰਦ ਦੇ ਲਈ ਕੀ ਕੀਤਾ ਹੈ? ਤੁਹਾਡਾ ਮਨ ਹਰ ਸਮੇਂ ਪਰੇਸ਼ਾਨ ਰਿਹਾ, ਤੁਹਾਡਾ ਮਨ ਹਰ ਸਮੇਂ ਦੁਖੀ ਰਿਹਾ, ਤੁਹਾਡਾ ਮਨ ਹਰ ਸਮੇਂ ਕਿਸੇ ਨਾ ਕਿਸੇ ਸਮੱਸਿਆ ਦੇ ਵਿੱਚ ਉਲਝਿਆ ਰਿਹਾ ਔਰ ਤੁਹਾਡੇ ਮਨ ਦੇ ਵਿੱਚ ਹਜ਼ਾਰਾਂ ਵਿਚਾਰ ਆਉਂਦੇ ਰਹੇ ਤੇ ਜਾਂਦੇ ਰਹੇ। ਉਹਨਾਂ ਦੀ ਸ਼ਾਂਤੀ ਲਈ ਤੁਸੀਂ ਕੀ ਕੀਤਾ?
ਤਾਂ ਉਹ ਸੋਚਣ ਲੱਗ ਗਿਆ, ਕਹਿੰਦਾ ਇਹ ਤਾਂ ਗੱਲ ਬਿਲਕੁਲ ਸੋਚਣ ਵਾਲੀ ਹੈ, ਇਹ ਗੱਲ ਮੈਂ ਕਦੇ ਵੀ ਨਹੀਂ ਸੋਚੀ ਤੇ ਕਦੇ ਵੀ ਨਹੀਂ ਕਹੀ। ਤਾਂ ਮਹਾਰਾਜ, ਪਹਿਲਾਂ ਤਾਂ ਮੈਥੋਂ ਗਲਤੀ ਹੋ ਗਈ, ਪਰ ਹੁਣ ਮੈਨੂੰ ਦੱਸੋ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ, ਮੈਂ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਹਾਂ, ਮੰਨਦਾ। ਉਸ ਮਹਾਤਮਾ ਨੇ ਕਿਹਾ ਕਿ ਬੱਚੇ, ਸਭ ਤੋਂ ਪਹਿਲਾਂ ਤਾਂ ਇਸ ਗੱਲ ਨੂੰ ਯਾਦ ਰੱਖੋ, ਇਸ ਗੱਲ ਨੂੰ ਸਮਝੋ, ਦੁਨੀਆ ਦੀ ਸਭ ਤੋਂ ਵੱਡੀ ਸੇਵਾ ਇਹ ਹੈ ਕਿ ਤੁਸੀਂ ਆਪਣੇ ਆਪ ਦੀ ਸੇਵਾ ਨਾਲ ਨਾਲ ਕਰਦੇ ਰਹੋ। ਆਪਣੇ ਆਪ ਦੀ ਸੇਵਾ ਕਿਵੇਂ? ਆਪਣੇ ਮਨ ਨੂੰ ਸ਼ਾਂਤ ਰੱਖਣ ਦੇ ਲਈ ਜੋ ਕੰਮ ਕਰਨੇ ਚਾਹੀਦੇ ਹਨ ਉਹ ਕੰਮ ਕਰੋ, ਅਧਿਆਤਮਿਕ ਕਾਰਜ ਕਰੋ, ਕਿਸੇ ਧਾਰਮਿਕ ਸੰਸਥਾ ਨਾਲ ਜੁੜੋ, ਗਰੀਬਾਂ ਦੀ ਸੇਵਾ ਕਰੋ। ਇਹ ਤੁਸੀਂ ਕਰਦੇ ਹੋ, ਬਹੁਤ ਵਧੀਆ ਗੱਲ ਹੈ, ਪਰ ਇਹਦੇ ਨਾਲ ਨਾਲ ਗਿਆਨ ਵੀ ਹਾਸਲ ਕਰਦੇ ਰਹੋ, ਕੁਝ ਨਾ ਕੁਝ ਨਵਾਂ ਸਿੱਖਦੇ ਰਹੋ, ਪੜ੍ਹਦੇ ਰਹੋ ਔਰ ਉਸ ਨੂੰ ਆਪਣੇ ਜੀਵਨ ਦੇ ਵਿੱਚ ਅਪਲਾਈ ਕਰਦੇ। ਜੋ ਗਲਤੀਆਂ ਤੁਹਾਡੇ ਤੋਂ ਹੋਈਆਂ ਹਨ, ਉਹਨਾਂ ਗਲਤੀਆਂ ਨੂੰ ਤੁਸੀਂ ਸਵੀਕਾਰ ਕਰਨਾ ਸਿੱਖੋ ਔਰ ਉਹਨਾਂ ਗਲਤੀਆਂ ਦੇ ਲਈ ਆਪਣੇ ਆਪ ਨੂੰ ਮਾਫ ਕਰਨਾ ਸਿੱਖੋ ਤੇ ਆਪਣੇ ਆਪ ਤੋਂ ਮਾਫੀ ਮੰਗਣਾ ਸਿੱਖੋ। ਜੇਕਰ ਤੁਸੀਂ ਕਿਸੇ ਦੂਜੇ ਤੋਂ ਗਲਤੀ ਕੀਤੀ ਹੈ, ਦੂਜੇ ਦੇ ਪ੍ਰਤੀ ਕੋਈ ਤੁਹਾਡੇ ਤੋਂ ਗਲਤੀ ਹੋਈ ਹੈ, ਤਾਂ ਉਸ ਨੂੰ ਵੀ ਤੁਸੀਂ ਮਾਫ ਕਰਨਾ ਸਿੱਖੋ। ਅਗਲੀ ਗੱਲ, ਕੁਦਰਤ ਦਾ ਸ਼ੁਕਰਾਨਾ ਕਰਨਾ ਸਿੱਖੋ। ਕੁਦਰਤ ਨੇ ਤੁਹਾਨੂੰ ਬੇਸ਼ਕੀਮਤੀ ਚੀਜ਼ਾਂ ਦਿੱਤੀਆਂ ਹਨ ਜਿਨ੍ਹਾਂ ਦੀ ਤੁਸੀਂ ਗਿਣਤੀ ਨਹੀਂ ਕਰ ਸਕਦੇ, ਪਰ ਫਿਰ ਵੀ ਜੇਕਰ ਤੁਸੀਂ ਕਦੇ ਚਾਹੁੰਦੇ ਹੋ ਕਿ ਕੁਦਰਤ ਨੇ ਸਾਨੂੰ ਕੀ ਦਿੱਤਾ ਹੈ ਤੇ ਉਹ ਮੈਂ ਗਿਣ ਲਵਾਂ, ਤਾਂ 90 ਦਿਨ ਲਈ ਇੱਕ ਕੰਮ ਕਰੋ, ਹਰ ਰੋਜ਼ 5 ਚੀਜ਼ਾਂ ਲਿਖੋ ਜੋ ਕੁਦਰਤ ਨੇ ਤੁਹਾਨੂੰ ਦਿੱਤੀਆਂ ਹਨ। ਤਾਂ ਉਸ ਵਿਅਕਤੀ ਨੇ ਪੁੱਛਿਆ, ਮਹਾਰਾਜ ਕਿਸ ਤਰ੍ਹਾਂ ਦੀਆਂ 5 ਚੀਜ਼ਾਂ? ਤਾਂ ਸੰਤ ਮਹਾਤਮਾ ਨੇ ਕਿਹਾ, ਕੋਈ ਵੀ 5 ਚੀਜ਼ਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਮੌਜੂਦ ਹਨ, ਜਿਨ੍ਹਾਂ ਨੇ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਫਾਇਦਾ ਦਿੱਤਾ ਹੈ, ਕੋਈ ਗੱਲ ਕੀਤੀ ਹੈ, ਕੋਈ ਤੁਹਾਨੂੰ ਚੰਗਾ ਹਾਸਿਲ ਹੋਇਆ ਹੈ, ਤੁਹਾਨੂੰ ਅੱਛਾ ਲੱਗਿਆ। ਸਭ ਤੋਂ ਪਹਿਲਾਂ ਤਾਂ ਉਸ ਕੁਦਰਤ ਨੇ ਤੁਹਾਨੂੰ ਸਰੀਰ ਦਿੱਤਾ, ਸਰੀਰ ਦੇ ਵਿੱਚ ਦਿਲ ਦਿੱਤਾ ਜੋ ਹਰ ਵੇਲੇ ਧੜਕ ਰਿਹਾ ਹੈ, ਇੱਕ ਪਲ ਵੀ ਰੁਕੇ ਬਿਨਾਂ। ਤੁਹਾਨੂੰ ਸਾਹ ਦਿੱਤੇ ਜੋ ਲਗਾਤਾਰ ਚੱਲ ਰਹੇ। ਇਹਨਾਂ ਸਾਰੀਆਂ ਗੱਲਾਂ ਨੂੰ ਹਰ ਰੋਜ਼ 90 ਦਿਨ ਤੱਕ ਲਿਖੋ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਨੂੰ ਕੁਦਰਤ ਨੇ ਕੀ ਦਿੱਤਾ ਹੈ ਔਰ ਤੁਸੀਂ ਆਪਣੇ ਆਪ ਨੂੰ ਆਪਣੇ ਆਪ ਦੀ ਸੇਵਾ ਦੇ ਵਿੱਚ ਆਪਣੇ ਆਪ ਹੀ ਲੱਗ ਜਾਵੋਗੇ ਤੇ ਆਪਣੇ ਆਪ ਨੂੰ ਸੇਵਾ ਦੇ ਲਈ ਤਿਆਰ ਕਰ ਲਓ।
ਇੰਨੀ ਗੱਲ ਸੁਣ ਕੇ ਉਸ ਵਿਅਕਤੀ ਨੇ ਉਸ ਮਹਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ, thank you ਕੀਤਾ ਤੇ ਉਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ, ਮੈਂ ਅੱਗੇ ਤੋਂ ਇਸ ਦੇ ਉੱਤੇ ਅਮਲ ਕਰਨ ਦੀ ਕੋਸ਼ਿਸ਼ ਕਰਾਂਗਾ ਅਤੇ ਹੋਰ ਵੀ ਲੋਕਾਂ ਨੂੰ ਸਮਝਾਵਾਂਗਾ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਚੰਗੀ ਲੱਗੀ, ਤਾਂ ਇਸ ਕਹਾਣੀ ਨੂੰ ਹੋਰ ਵੀ ਆਪਣੇ ਦੋਸਤਾਂ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਉਹ ਵੀ ਆਪਣੇ ਆਪ ਦੀ ਸੇਵਾ ਕਰ ਸਕਣ। ਇਸ ਲਈ ਦੋਸਤੋ, ਅੱਜ ਦੀ ਇਸ ਕਹਾਣੀ ਦਾ ਸਭ ਤੋਂ ਮੇਨ ਸਾਰ ਜੋ ਹੈ ਉਹ ਇਹੀ ਹੈ ਕਿ ਇਨਸਾਨ ਦੂਜਿਆਂ ਦੀ ਸੇਵਾ ਤਾਂ ਬਹੁਤ ਕਰਦਾ ਹੈ, ਪਰ ਆਪਣੇ ਆਪ ਦੀ ਸੇਵਾ ਨਹੀਂ ਕਰਦਾ। ਇਨਸਾਨ ਨੂੰ ਆਪਣੇ ਆਪ ਦੀ ਸੇਵਾ ਵੀ ਕਰਨੀ ਚਾਹੀਦੀ ਹੈ ਔਰ ਆਪਣੇ ਆਪ ਦੀ ਸੇਵਾ ਕਰਨਾ, ਆਪਣੇ ਆਪ ਨੂੰ ਉੱਚਾ ਚੁੱਕਣਾ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੀ ਦੁਨੀਆ ਦੀ ਸਭ ਤੋਂ ਵੱਡੀ ਸੇਵਾ ਹੈ। Thank you so much, ਸ਼ੁਕਰੀਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.